ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹ ਇੱਕ ਤਸਵੀਰ ਲਗਾ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ, ਧਨ ਦੌਲਤ ਦੀ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੀ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਿਤ ਹੋ ਜਾਵੇਗੀ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਭੈਣ ਦੇ ਵੱਲੋਂ ਦੱਸੀ ਹੋਈ ਉਸਦੇ ਜੀਵਨ ਦੀ ਇੱਕ ਸੱਚੀ ਘਟਨਾ, ਇੱਕ ਸੱਚੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਜਿਹੜਾ ਹੁੰਦਾ ਹੈ ਹਮੇਸ਼ਾ ਖਤਰਨਾਕ ਹੀ ਹੁੰਦਾ ਹੈ। ਉਹ ਭੈਣ ਨੇ ਖੁਦ ਨੇ ਆਪਣੇ ਮੂੰਹੋਂ ਸਾਨੂੰ ਆਪਣੀ ਇਹ ਹੱਡ ਬੀਤੀ ਦੱਸੀ ਸੀ। ਉਹ ਕਹਿੰਦੇ ਕਿ ਇੱਕ ਸਮਾਂ ਸਾਡੇ ਤੇ ਐਦਾਂ ਦਾ ਸੀ ਕਿ ਸਾਨੂੰ ਇੰਜ ਲੱਗ ਕਿ ਜਿਵੇਂ ਰੱਬ ਸਾਡੀ ਕਿਸਮਤ ਵਿੱਚ ਸੁੱਖ ਲਿਖਣਾ ਹੀ ਭੁੱਲ ਚੁੱਕਾ ਹੋਏ, ਕਿਉਂਕਿ ਚਾਰੇ ਹੀ ਪਾਸਿਆਂ ਤੋਂ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਨੇ ਸਾਨੂੰ ਘੇਰ ਰੱਖਿਆ ਸੀ। ਘਰ ਦੇ ਵਿੱਚ ਅੱਤ ਦੀ ਗਰੀਬੀ ਵੀ ਸੀ, ਹਰ ਵੇਲੇ ਕਲੇਸ਼ ਰਹਿੰਦਾ ਸੀ, ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਤੇ ਚੁਣੌਤੀਆਂ ਨਾਲ ਭਰੀ ਰਹਿੰਦੀ ਸੀ। ਇਸ ਕਰਕੇ ਕਈ ਵਾਰ ਮਨ ਦੇ ਵਿੱਚ ਇਹ ਖਿਆਲ ਆਉਂਦਾ ਸੀ ਕਿ ਰੱਬ ਨੇ ਸਾਡੀ ਕਿਸਮਤ ਹੀ ਮਾੜੀ ਲਿਖੀ ਹੈ। ਪਰ ਆਖਦੇ ਹਨ ਕਿ ਸਾਡੇ ਘਰ ਦੇ ਵਿੱਚ ਸਿਰਫ ਇੱਕ ਤਸਵੀਰ ਆਉਣ ਕਰਕੇ ਸਭ ਕੁਝ ਬਦਲ ਗਿਆ, ਸਾਡੀ ਜ਼ਿੰਦਗੀ ਬਦਲ ਗਈ, ਸਾਡੀ ਕਿਸਮਤ ਚਮਕ ਗਈ, ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੇ ਭਾਗ ਬਦਲ ਗਏ। ਸਾਧ ਸੰਗਤ ਜੀ, ਉਹ ਤਸਵੀਰ ਕਿਹੜੀ ਹੈ ਤੇ ਉਹ ਤਸਵੀਰ ਨੇ ਕਿੰਜ ਉਸ ਭੈਣ ਦੇ ਪਰਿਵਾਰ ਦੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ, ਮੱਥੇ ਦੇ ਲੇਖ, ਮੱਥੇ ਦੇ ਭਾਗ ਬਦਲ ਦਿੱਤੇ। ਇਹ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਇਸ ਕਰਕੇ ਆਪ ਜੀ ਨੂੰ ਵੀਡੀਓ ਨੂੰ ਪੂਰਾ ਹੀ ਸੁਣਨਾ ਹੋਵੇਗਾ, ਕਿਉਂਕਿ ਸਾਧ ਸੰਗਤ ਜੀ, ਕਈ ਵਾਰੀ ਸਾਨੂੰ ਅੱਧੀ ਤੇ ਅਧੂਰੀ ਜਾਣਕਾਰੀ ਦੇ ਨਾਲ ਅਸੀਂ ਆਪਣੇ ਵੱਲੋਂ ਹੀ ਕੁਝ ਗਲਤ ਅੰਦਾਜ਼ਾ ਲਗਾ ਬੈਠਦੇ ਹਾਂ। ਇਸ ਲਈ ਤੁਹਾਡੇ ਚਰਨਾਂ 'ਚ ਬੇਨਤੀ ਹੈ, ਪੂਰੀ ਹੀ ਸੁਣਿਆ ਕਰੋ। ਉਸ ਭੈਣ ਜੀ ਨੇ ਆਪ ਦੱਸਿਆ, ਕਹਿੰਦੇ ਹਨ ਕਿ ਮੇਰੇ ਪਿਤਾ ਜੀ ਨਸ਼ਾ ਕਰਨ ਦੇ ਬੜੇ ਹੀ ਜ਼ਿਆਦਾ ਆਦੀ ਸਨ। ਇਸ ਕਰਕੇ ਪਿਤਾ ਜੀ ਨੂੰ ਸਿਰਫ ਆਪਣੇ ਨਸ਼ੇ ਦੇ ਨਾਲ ਹੀ ਵਾਹ ਵਾਸਤਾ ਸੀ। ਉਹਨਾਂ ਨੂੰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀਆਂ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ, ਬਲਕਿ ਜਦੋਂ ਵੀ ਉਹਨਾਂ ਦੇ ਘਰ ਵਿੱਚ ਹੋਣਾ ਤੇ ਘਰ ਦੇ ਵਿੱਚ ਕਿਸੇ ਨਾ ਕਿਸੇ ਗੱਲੋਂ ਸਾਡੇ ਮਾਤਾ ਜੀ ਦੇ ਨਾਲ ਲੜਾਈ ਝਗੜਾ ਕਰਦੇ ਹੀ ਰਹਿਣਾ, ਘਰ ਦੇ ਵਿੱਚ ਕਲੇਸ਼ ਕਰ ਲੈਣਾ ਤੇ ਜੇ ਅੱਗੋਂ ਬਾਹਰ ਜਾਣਾ ਤੇ ਬਾਹਰ ਦੇ ਲੋਕਾਂ ਨਾਲ ਵੀ ਕਿਸੇ ਨਾ ਕਿਸੇ ਗੱਲੋਂ ਤੂੰ ਤੂੰ ਮੈਂ ਮੈਂ ਲੜਾਈ ਝਗੜਾ ਹੋ ਜਾਣਾ। ਆਖਦੇ ਹਨ ਕਿ ਸਾਡਾ ਇਹ ਹਾਲ ਸੀ ਕਿ ਸਾਡੇ ਮਨ ਦੇ ਵਿੱਚ ਹਰ ਵੇਲੇ ਡਰ ਤੇ ਇੱਕ ਚਿੰਤਾ ਹੀ ਬਣੀ ਰਹਿੰਦੀ ਸੀ ਕਿ ਸਾਡੇ ਪਿਤਾ ਜੀ ਨੇ ਪਤਾ ਨਹੀਂ ਬਾਹਰੋਂ ਕੀ ਕਰਕੇ ਆ ਜਾਣਾ ਹੈ ਜਾਂ ਘਰ ਵਿੱਚ ਆ ਕੇ ਕੀ ਕਰ ਦੇਣਾ ਹੈ।
ਕਹਿੰਦੇ ਕਿ ਅਸੀਂ ਹਰ ਵੇਲੇ ਡਰੇ ਤੇ ਸਹਿਮੇ ਰਹਿੰਦੇ ਸਨ ਤੇ ਸਾਡੇ ਮਾਤਾ ਜੀ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਦੇ ਰਹਿੰਦੇ ਸਨ ਤੇ ਮਿਹਨਤ ਮਜ਼ਦੂਰੀ ਕਰਕੇ ਉਹਨਾਂ ਨੇ ਸਾਨੂੰ ਪੜ੍ਹਾਇਆ ਤੇ ਲਿਖਾਇਆ। ਉਹ ਭੈਣ ਜੀ ਆਖਦੇ ਹਨ, ਸਾਡੇ ਘਰ ਦੇ ਵਿੱਚ ਕੋਈ ਵੀ ਰੱਬ ਦਾ ਨਾਮ ਲੈਣ ਵਾਲਾ ਨਹੀਂ ਸੀ। ਕਹਿੰਦੇ ਕਿਉਂਕਿ ਮਾਤਾ ਜੀ ਨੇ ਸਾਡੇ ਸਿਲਾਈ ਦਾ ਕੰਮ ਕਰਦੇ ਸਨ ਤੇ ਉਹਨਾਂ ਨੇ ਜਿਉਂ ਵੀ ਸਵੇਰੇ ਸਾਰਾ ਹੀ ਕੰਮ ਧੰਦਾ ਕਰਕੇ ਸਿਲਾਈ ਕਰਨੇ ਕੱਪੜੇ ਸ਼ੁਰੂ ਕਰ ਦੇਣੇ ਤੇ ਰਾਤ ਨੂੰ ਸੌਣ ਤੱਕ ਘਰ ਵਿੱਚ ਸਿਲਾਈ ਵਾਲੀ ਮਸ਼ੀਨ ਹੀ ਚੱਲਦੀ ਰਹਿੰਦੀ ਸੀ। ਕਹਿੰਦੇ ਇਸ ਕਰਕੇ ਉਹਨਾਂ ਨੂੰ ਤਾਂ ਪੂਰਾ ਦਿਨ ਆਪਣੇ ਕੰਮ ਧੰਦੇ ਤੋਂ ਵਿਹਲ ਨਾ ਮਿਲਦੀ ਤੇ ਪਿਤਾ ਜੀ ਉਹਨਾਂ ਨੂੰ ਆਪਣੇ ਨਸ਼ੇ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਸੀ ਹੁੰਦਾ। ਸੋ ਇਸ ਕਰਕੇ ਕਹਿੰਦੇ ਸਾਡੇ ਮਾਤਾ ਪਿਤਾ ਜੀ ਗੁਰੂ ਘਰੇ ਗਏ ਸਨ ਤੇ ਉਹਨਾਂ ਨੇ ਕਦੇ ਵੀ ਗੁਰੂ ਘਰ ਜਾ ਕੇ ਵੀ ਨਹੀਂ ਸੀ ਵੇਖਿਆ ਤੇ ਨਾ ਹੀ ਕਦੇ ਰੱਬ ਦਾ ਨਾਮ ਲਿਆ ਸੀ ਜਾਂ gurbani ਦਾ ਪਾਠ ਵੀ ਨਹੀਂ ਸੀ ਕੀਤਾ। ਫਿਰ ਕਹਿੰਦੀ ਕਿ ਅਸੀਂ ਕਿੱਥੋਂ ਕਰਨਾ ਸੀ। ਸੋ ਕਹਿੰਦੇ ਅਸੀਂ ਪੂਰੀ ਤਰ੍ਹਾਂ ਦੇ ਨਾਲ ਗੁਰੂ ਚਰਨਾਂ ਤੋਂ ਦੂਰ ਸਨ। ਕਹਿੰਦੇ ਗੁਰੂ ਸਾਹਿਬ ਜੀ ਨੇ ਸਾਡੇ ਵਿੱਚ ਪਤਾ ਨਹੀਂ ਕਿਹੜੀ ਗੱਲ ਚੰਗੀ ਵੇਖੀ, ਕਿਹੜੀ ਗੱਲੋਂ ਪਰਮਾਤਮਾ ਨੂੰ ਸਾਡੇ ਤੇ ਤਰਸ ਆ ਗਿਆ ਜਾਂ ਕੋਈ ਪਿਛਲਾ ਹੀ ਚੰਗਾ ਕਰਮ ਸਾਡੇ ਅੱਗੇ ਆ ਗਿਆ ਹੋਵੇਗਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਆਵਾਜ਼ ਮਾਰ ਕੇ ਸਾਡੇ ਤੇ ਕਿਰਪਾ ਕਰ ਦਿੱਤੀ। ਕਹਿੰਦੇ ਇੰਜ ਹੋਇਆ ਕਿ ਸਾਡੇ ਗੁਆਂਢ ਦੇ ਵਿੱਚ ਜੋ ਪਰਿਵਾਰ ਰਹਿੰਦਾ ਸੀ, ਉਹ ਪਰਿਵਾਰ ਗੁਰੂ ਘਰੇ ਜਾਣ ਵਾਲਾ ਸੀ, ਪਰਮਾਤਮਾ ਨੂੰ ਮੰਨਣ ਵਾਲਾ ਸੀ। ਕਹਿੰਦੇ ਹਨ ਇੱਕ ਵਾਰ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਕਰਨ ਦੇ ਲਈ ਗਿਆ। ਕਹਿੰਦੇ ਉਹਨਾਂ ਜੀਆਂ ਨੂੰ 7 ਦਿਨ ਦੀ ਸੇਵਾ ਮਿਲੀ ਸੀ ਤੇ ਉਹਨਾਂ ਨੇ 7 ਦਿਨ ਸੇਵਾ ਕਰਕੇ ਜਦੋਂ ਘਰ ਵਾਪਸ ਆਉਣਾ ਸੀ, ਉਹਨਾਂ ਨੇ ਆਪਣੇ ਪਰਿਵਾਰ ਦੇ ਜੀਆਂ ਲਈ ਕੋਈ ਨਾ ਕੋਈ ਚੀਜ਼ ਖਰੀਦੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਦੁਕਾਨਾਂ ਦੇ ਉੱਥੇ ਲੱਗੀਆਂ ਹੁੰਦੀਆਂ ਹਨ। ਉਹਨਾਂ ਦੇ ਮਨ ਵਿੱਚ ਆਇਆ ਕਿ ਚਲੋ ਕੋਈ ਨਾ ਕੋਈ ਨਿਸ਼ਾਨੀ ਘਰ ਦੇ ਜੀਆਂ ਲਈ ਲੈ ਕੇ ਜਾਂਦੇ ਹਾਂ। ਕਹਿੰਦੇ ਕਿ ਉਹਨੇ ਪਰਿਵਾਰ ਦੇ ਜੀਆਂ ਦੇ ਲਈ ਜੋ ਖਰੀਦਿਆ ਉਹ ਤਾਂ ਖਰੀਦਿਆ ਹੀ ਤੇ ਨਾਲ ਹੀ ਸਾਡੇ ਲਈ ਵੀ ਇੱਕ ਤਸਵੀਰ ਖਰੀਦੀ। ਪਰ ਸਾਡੇ ਲਈ ਜੋ ਤਸਵੀਰ ਖਰੀਦੀ ਉਹ ਤਸਵੀਰ ਕੋਈ ਆਮ ਤਸਵੀਰ ਨਹੀਂ ਸੀ। ਉਹ ਤਸਵੀਰ ਸ੍ਰੀ ਸ਼ਬਦ ਗੁਰੂ ਦੀ ਭਾਵ ਉਹਦੇ ਵਿੱਚੋਂ gurbani ਦਾ ਇੱਕ ਸ਼ਬਦ ਬੜੇ ਹੀ ਮੋਟੇ-ਮੋਟੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ। ਤੇ ਕਹਿੰਦੇ ਜਦੋਂ ਵੀਰ ਜੀ ਘਰ ਆਏ ਤੇ ਉਹਨਾਂ ਨੇ ਆਉਂਦਿਆਂ ਹੀ ਉਹ ਤਸਵੀਰ ਲਿਆ ਕੇ ਮੇਰੇ ਹੱਥ ਵਿੱਚ ਰੱਖ ਦਿੱਤੀ ਤੇ ਨਾਲ ਹੀ ਕਿਹਾ ਕਿ ਭੈਣੇ, ਇਸ ਸ਼ਬਦ ਦਾ ਤੂੰ ਰੋਜ਼ ਜਾਪ ਕਰਿਆ ਕਰਨਾ ਹੈ। ਉਹ ਭੈਣ ਜੀ ਕਹਿੰਦੇ ਕਿ ਵੀਰ ਜੀ ਦੇ ਬੋਲਾਂ ਵਿੱਚ ਇੰਨੀ ਤਾਕਤ ਤੇ ਇੰਜ ਲੱਗਿਆ ਜਿਵੇਂ ਗੁਰੂ ਰਾਮਦਾਸ ਜੀ ਨੇ ਆਪ ਹੀ ਮੈਨੂੰ ਖੁਦ ਸੱਦਾ ਭੇਜਿਆ ਹੋਵੇ ਇਸ ਬਾਣੀ ਦਾ ਜਾਪ ਕਰਨ ਦੇ ਲਈ। ਕਹਿੰਦੀ ਕਿ ਮੈਂ ਉਸੇ ਹੀ ਵੇਲੇ ਉਸ ਤਸਵੀਰ ਨੂੰ ਫੜਿਆ ਤੇ ਸਾਡੇ ਸਾਹਮਣੇ ਬਣੀ ਅੰਗੀਠੀ ਕਮਰੇ ਦੇ ਵਿੱਚ ਉੱਥੇ ਤਸਵੀਰ ਨੂੰ ਰੱਖ ਦਿੱਤਾ। ਹੁਣ ਕਹਿੰਦੀ ਮੈਂ ਸਕੂਲ ਜਾਣ ਤੋਂ ਪਹਿਲਾਂ ਹਰ ਰੋਜ਼ ਉਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਸ਼ਾਮ ਸਮੇਂ ਰਹਿਰਾਸ ਦੇ ਵੇਲੇ ਵੀ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ।
ਜਿਸ ਦਿਨ ਤੋਂ ਅਸੀਂ ਉਸ ਸ਼ਬਦ ਦਾ ਜਾਪ ਆਪਣੇ ਘਰ ਵਿੱਚ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਹਰ ਕੰਮ ਦੇ ਵਿੱਚ ਬਰਕਤ ਪਾਉਣੀ ਸ਼ੁਰੂ ਕਰ ਦਿੱਤੀ। ਸਾਨੂੰ ਪਤਾ ਹੀ ਨਾ ਲੱਗਿਆ ਕਰੇ ਕਿ ਕਿਹੜਾ ਕੰਮ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ। ਮਹਾਰਾਜ ਜੀ ਨੇ ਇੰਨੀ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਮੈਂ ਉਸ ਵੇਲੇ ਖੁਦ ਪੜ੍ਹ ਰਹੀ ਸੀ ਕਿ ਸ਼ਾਇਦ 9ਵੀਂ ਜਾਂ 10ਵੀਂ ਕਲਾਸ ਵਿੱਚ ਹੋਵਾਂਗੀ, ਪਰ ਗੁਰੂ ਸਾਹਿਬ ਜੀ ਨੇ ਮੈਨੂੰ ਇੱਕ ਟਿਊਸ਼ਨ ਟੀਚਰ ਬਣਾ ਦਿੱਤਾ। ਸਾਡੇ ਆਂਢ ਗੁਆਂਢ ਦੇ ਬੱਚੇ ਮੇਰੇ ਕੋਲ ਟਿਊਸ਼ਨ ਪੜ੍ਹਨ ਲਈ ਆਉਣ ਲੱਗੇ। ਚਾਰਾਂ ਹੀ ਪਾਸਿਆਂ ਤੋਂ ਘਰ ਵਿੱਚ ਪੈਸੇ ਆਉਣ ਲੱਗੇ, ਜਿਹਦੇ ਨਾਲ ਸਾਡਾ ਹੱਥ ਸੌਖਾ ਹੋ ਗਿਆ। ਸੋ ਕਹਿੰਦੇ ਇਸ ਤਰ੍ਹਾਂ ਨਾਲ ਵਾਹਿਗੁਰੂ ਜੀ ਨੇ ਹਰ ਕੰਮ ਵਿੱਚ ਬਰਕਤ ਪਾਉਣੀ ਸ਼ੁਰੂ ਕਰ ਦਿੱਤੀ। ਉਹ ਭੈਣ ਜੀ ਆਖਦੇ ਹਨ ਕਿ ਮੇਰੇ ਪਿਤਾ ਜੀ ਹਰ ਰਕਮ ਦਾ ਨਸ਼ਾ ਕਰਦੇ ਸਨ। ਨਸ਼ਾ ਕਰਨ ਦੇ ਲਈ ਉਹਨਾਂ ਨੇ ਸਾਡੇ ਘਰ ਦੇ ਭਾਂਡੇ ਤੱਕ ਵੇਚਣੇ ਸ਼ੁਰੂ ਕਰ ਦਿੱਤੇ ਸਨ, ਪਰ ਹੁਣ ਗੁਰੂ ਰਾਮਦਾਸ ਜੀ ਦੀ ਕਿਰਪਾ ਹੋ ਗਈ, ਜਿਸ ਦੇ ਨਾਲ ਸਿਰਫ ਸ਼ਰਾਬ ਦਾ ਹੀ ਨਸ਼ਾ ਰਹਿ ਗਿਆ, ਬਾਕੀ ਨਸ਼ੇ ਕਰਨੇ ਉਹਨਾਂ ਛੱਡ ਦਿੱਤੇ। ਭਾਵ ਕਿ ਜਿਸ ਦਿਨ ਤੋਂ gurbani ਦਾ ਸ਼ਬਦ ਦਾ ਜਾਪ ਸਾਡੇ ਵਿੱਚ ਹੋਣਾ ਸ਼ੁਰੂ ਹੋ ਗਿਆ, ਸਾਡੇ ਘਰ ਵਿੱਚ ਘਰ ਦੇ ਜੀਆਂ ਨੇ ਜਪਣਾ ਸ਼ੁਰੂ ਕਰ ਦਿੱਤਾ। ਭਾਵ ਸਾਡੇ ਘਰ ਦੇ ਹਾਲਾਤ, ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਹਾਲਾਤ ਸੁਧਰਨੇ ਸ਼ੁਰੂ ਹੋ ਗਏ। ਪਰਮਾਤਮਾ ਜੀ ਦੀ ਬੜੀ ਕਿਰਪਾ ਹੋਈ ਤੇ ਭੈਣ ਜੀ ਆਖਦੇ ਹਨ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮੇਰਾ ਇੱਕ ਚੰਗੇ ਪਰਿਵਾਰ ਦੇ ਵਿੱਚ ਵਿਆਹ ਹੋਇਆ। ਪੂਰਾ ਪਰਿਵਾਰ ਬੜੇ ਨੇਕ ਸੁਭਾਅ ਦਾ ਤੇ ਗੁਰੂ ਘਰੇ ਜਾਣ ਵਾਲਾ, ਗੁਰੂ ਨੂੰ ਮੰਨਣ ਵਾਲਾ ਤੇ ਪੈਸਿਆਂ ਪਾਸੋਂ ਵੀ ਸਾਧ ਸੰਗਤ ਜੀ ਕਾਫੀ ਖੁੱਲ੍ਹਾ। ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਤੇ ਆਖਦੇ ਕਿ ਮੇਰਾ ਛੋਟਾ ਭਰਾ ਨੂੰ ਵੀ ਕਾਮਯਾਬ ਹੋਣ ਵਿੱਚ ਹੁਣ ਕੋਈ ਵੀ ਮਦਦ ਦੀ ਲੋੜ ਨਹੀਂ ਸੀ, ਪਰ ਕਹਿੰਦੀ ਫਿਰ ਵੀ ਮੇਰੇ ਸਹੁਰਾ ਪਰਿਵਾਰ ਨੇ ਉਸ ਦੀ ਮਦਦ ਕੀਤੀ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਵੀ ਵਰਤ ਰਹੀ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹਾਨਾ ਮੇਰੇ ਸਹੁਰੇ ਪਰਿਵਾਰ ਨੂੰ ਹੀ ਬਣਾਇਆ। ਕਹਿੰਦੀ ਕਿ ਮੇਰੇ ਭਰਾ ਨੂੰ ਜੌਬ ਬਹੁਤ ਹੀ ਵਧੀਆ ਮਿਲ ਗਈ ਤੇ ਨਾਲ ਹੀ ਨਾਲ ਕਹਿੰਦੀ ਕਿ ਸਾਡੇ ਮਨ ਨੂੰ ਵੀ ਸ਼ਾਂਤੀ ਮਿਲ ਗਈ। ਜਦੋਂ ਅਸੀਂ ਰੋਜ਼ ਹੀ ਗੁਰੂ ਘਰੇ ਜਾਇਆ ਕਰਨਾ ਤੇ ਬੜਾ ਹੀ ਸਕੂਨ ਮਿਲਿਆ ਕਰਨਾ। ਕਹਿੰਦੀ ਕਿ ਗੁਰੂ ਸਾਹਿਬ ਜੀ ਕਿੰਜ ਵਰਤੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਹੀ ਬੜਾ ਪਿਆਰਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਹੀ ਬਹੁਤ ਤਾਕਤਵਰ ਹੈ। ਜਦੋਂ ਸਾਡੀ ਰਸਨਾ ਤੇ ਆ ਜਾਂਦਾ ਹੈ, ਸਾਡੇ ਹਿਰਦੇ ਵਿੱਚ ਵਸ ਜਾਂਦਾ ਹੈ, ਤਾਂ ਸਾਡੇ ਮੱਥੇ ਦੇ ਲੇਖ ਬਦਲ ਜਾਂਦੇ ਹਨ, ਸਾਡੇ ਮਾੜੇ ਕਰਮ ਕੱਟੇ ਜਾਂਦੇ ਹਨ, ਸਾਡੇ ਸੋਹਣੇ ਸੋਹਣੇ ਲੇਖ ਬਣਨੇ ਸ਼ੁਰੂ ਹੋ ਜਾਂਦੇ ਹਨ। ਸੋ ਭਰੋਸੇ ਦੇ ਨਾਲ ਆਪਣੇ ਗੁਰੂ ਦੇ ਲੜ ਲੱਗਣਾ ਹੈ, gurbani ਦਾ ਜਾਪ ਕਰਨਾ ਹੈ। ਸੋ ਉਹ ਭੈਣ ਭਰਾ ਦੇ ਘਰ ਦੇ ਵਿੱਚ ਸ਼ਬਦ ਸੀ, ਗੁਰੂ ਦੀ ਤਸਵੀਰ ਆਈ ਸੀ, ਜੋ gurbani ਦਾ ਸ਼ਬਦ ਉਸ ਤਸਵੀਰ ਵਿੱਚ ਲਿਖਿਆ ਹੋਇਆ ਸੀ, ਉਹ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਤੇ ਸਾਧ ਸੰਗਤ ਜੀ, ਇਹ ਸਾਰੀ ਹੀ ਹੱਡ ਬੀਤੀ ਸੁਣ ਕੇ ਤੁਹਾਨੂੰ ਕੁਝ ਸਿੱਖਿਆ ਤਾਂ ਮਿਲੀ ਹੋਵੇਗੀ। ਉਸ ਬਾਣੀ ਦੇ ਵਿੱਚ ਉਸ ਸ਼ਬਦ ਜਿਹੜਾ ਸੀ ਉਹ ਲਿਖਿਆ ਸੀ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਭਾਵ ਕਿ moolmantar da jaap ਤੇ ਨਾਲ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਫੋਟੋ ਵਿੱਚ ਉਸ ਤਸਵੀਰ ਦੇ ਲੱਗੀ ਹੋਈ ਸੀ। ਕਹਿੰਦੀ ਕਿ ਇਹਦਾ ਫਾਇਦਾ ਇੰਨਾ ਜ਼ਿਆਦਾ ਹੁੰਦਾ ਹੈ, ਸਾਨੂੰ ਖੁਦ ਹੀ ਪਤਾ ਨਹੀਂ ਲੱਗਾ ਕਿ ਕਦੋਂ ਸਾਡੇ ਘਰ ਦੇ ਪਾਸੇ ਪਲਟਣੇ ਸ਼ੁਰੂ ਹੋ ਗਏ।
ਉਹ ਭੈਣ ਦੱਸਦੀ ਹੈ ਕਿ ਅਸੀਂ ਘਰੋਂ ਬਾਹਰ ਜਦੋਂ ਵੀ ਜਾਣਾ ਜਾਂ ਘਰੋਂ ਅੰਦਰ ਬਾਹਰੋਂ ਅੰਦਰ ਆਉਣਾ ਤੇ ਅਸੀਂ ਆਉਂਦਿਆਂ ਹੀ ਉਸ ਸ਼ਬਦ ਦੇ ਦਰਸ਼ਨ ਕਰਨੇ, ਉਸ ਸ਼ਬਦ ਦਾ ਜਾਪ ਸਾਡੇ ਮਨ ਦੇ ਅੰਦਰ ਚੱਲਣਾ ਸ਼ੁਰੂ ਹੋ ਜਾਣਾ। ਕਹਿੰਦੀ ਕਿ ਅਸੀਂ ਅਰਦਾਸ ਕਰਕੇ ਹੀ ਹਰ ਕੰਮ ਨੂੰ ਜਾਂਦੇ ਸੀ ਤੇ ਕਹਿੰਦੀ ਕਿ ਇੱਦਾਂ ਇੱਦਾਂ ਸਾਡੇ ਮਨ ਦੇ ਵਿਚਾਰ ਵੀ ਚੱਲਣੇ ਸ਼ੁਰੂ ਹੋ ਗਏ ਤੇ ਚੰਗੇ ਚੰਗੇ ਮਨ ਵਿੱਚ ਵਿਚਾਰ ਆਉਣੇ, ਪੋਜ਼ੀਟਿਵ ਹੀ ਸਾਡੇ ਮਨ ਵਿੱਚ ਸਵਾਲ ਆਉਣੇ। ਇਸ ਕਰਕੇ ਕਹਿੰਦੀ ਜੇ ਸਾਹਮਣੇ ਸ਼ਬਦ ਗੁਰੂ ਦੀ ਤਸਵੀਰ ਹੋਵੇਗੀ, ਗੁਰੂ ਦਾ ਨਾਮ ਹੋਵੇਗਾ, ਸਾਡੇ ਹਿਰਦੇ ਵਿੱਚ ਚੱਲੇਗਾ। ਸੋ ਉਸ ਭੈਣ ਨੇ ਆਪਣੀ ਹੱਡ ਬੀਤੀ ਸਾਂਝੀ ਕਰਕੇ ਇਹ ਵੀ ਕਿਹਾ ਕਿ ਮੈਂ ਚਾਹੁੰਦੀ ਹਾਂ ਕਿ ਹਰ ਘਰ ਦੇ ਵਿੱਚ moolmantar da jaap ਦੀ ਫੋਟੋ ਹੋਣੀ ਚਾਹੀਦੀ ਹੈ, ਤਾਂ ਕਿ ਤੁਹਾਡੇ ਘਰ ਵਿੱਚ ਰਹਿੰਦਿਆਂ ਹੋਇਆਂ ਵੀ ਮਨ ਵਿੱਚ moolmantar da jaap ਹੀ ਚੱਲਦਾ ਰਹੇ, ਤੁਹਾਡੇ ਮਨ ਨੂੰ ਸਕੂਨ ਤੇ ਸ਼ਾਂਤੀ ਮਿਲ ਜਾਵੇ, ਤੁਸੀਂ ਆਪਣੀਆਂ ਭਟਕਣਾ ਤੋਂ ਬਚ ਸਕੋ ਤੇ ਪਰਮਾਤਮਾ ਦਾ ਜਾਪ ਜਿਹੜਾ ਹੈ ਤੁਹਾਡੇ ਮਨ ਵਿੱਚ ਸਿਮਰਨ ਹਮੇਸ਼ਾ ਚੱਲਦਾ ਰਿਹਾ ਕਰੇ। ਜਿਵੇਂ ਕਿ ਮੋਟੇ ਅੱਖਰਾਂ ਦੇ ਵਿੱਚ ਵਾਹਿਗੁਰੂ ਹੀ ਭਾਵੇਂ ਲਿਖਿਆ ਹੋਵੇ, ਵੇਖਦਿਆਂ ਸਾਰ ਤੁਹਾਡੇ ਹਿਰਦੇ ਦੇ ਵਿੱਚੋਂ ਤੁਹਾਡੀ ਰਸਨਾ ਤੋਂ ਵਾਹਿਗੁਰੂ ਜੀ ਤਾਂ ਆ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੇ ਘਰ ਪਰਿਵਾਰ ਵਿੱਚ ਸਕਾਰਾਤਮਕ ਊਰਜਾ ਚਾਹੁੰਦੇ ਹੋ ਤੇ ਚਾਹੁੰਦੇ ਹੋ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇ, ਸਾਡੇ ਬੱਚੇ ਪਰਮਾਤਮਾ ਦੇ ਲੜ ਲੱਗ ਜਾਣ, ਤੁਸੀਂ ਵੀ ਆਪਣੇ ਘਰ ਦੇ ਵਿੱਚ ਜਿਹੜੀ ਮੇਨ ਕੰਧ ਹੈ ਭਾਵੇਂ ਸਾਹਮਣੇ ਹੀ ਹੋਵੇ, ਘਰ ਦੀ ਐਂਟਰੀ ਵਾਲੀ ਕੰਧ ਦੇ ਸਾਹਮਣੇ ਤੁਸੀਂ moolmantar da jaap ਦੀ ਫੋਟੋ ਲਗਵਾ ਲਓਗੇ ਤਾਂ ਤੁਹਾਡੇ ਮਨ ਨੂੰ ਬਹੁਤ ਹੀ ਸਕੂਨ ਮਿਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।